अपना मानयोग इलेक्शन कमीशन ते डीजीपी पंजाब डीआईजी जिलंधर रेंज ਵੱਲੋਂ ਦਿਸ਼ਾ ਨਿਰਦੇਸ਼ਾਂ ਹੇਠ ਜਲੰਧਰ ਰੂਰਲ ਪੁਲਿਸ ਵੱਲੋਂ ਭੈੜੇ ਅਨਸਰਾਂ ਦੇ ਖਿਲਾਫ ਤੇ ਐਂਟੀ سوشੀਅਲ 엘ਿमेंट ਦੇ ਖਿਲਾਫ ਮੁਹਿੰਮ ਚਲਾਈ ਹੋਈ ਹੈ ਜੀ ਉਹਦੇ ਵਿੱਚ ਸਾਨੂੰ ਇੱਕ ਸਫਲਤਾ ਮਿਲੀ ਜਦੋਂ ਅਸੀਂ ਇੱਕ ਬੰਦਾ ਜਿਹਦਾ ਨਾਮ ਕਰਨ ਯਾਦਵ ਹੈ ਜਿਹੜਾ ਕਿ શેਖੇਪਿੰਡ ਥਾਣਾ ਮਕਸੂਦਾ ਦਾ ਰਹਿਣ ਵਾਲਾ ਹੈ ਉਹਦੇ ਕੋਲੋਂ ਸਾਨੂੰ ਜਿਹੜੀਆਂ ਦੋ ਪਿਸਟਲਜ਼ ਬਰਾਮਦ ਹੋਈਆਂ ਨੇ ਇੱਕ ਦੇਸੀ ਕਟਾ ਹੈ ਤੇ ਇੱਕ ਬੱਤੀਬੋਰ ਦਾ ਪਿਸਟਲ ਹੈ ਤੇ ਚਾਰ ਜ਼ਿੰਦਾ ਰਾਉਂਡ ਵੀ ਬਰਾਮਦ ਹੋਏ ਨੇ ਤੇ ਇੱਕ ਮੈਗਜ਼ੀਨ ਬਰਾਮਦ ਹੋਈ ਹੈ ਤੇ ਜਦੋਂ ਅਸੀਂ ਇਹਦੇ ਨਾਲ ਡੁਗਾਈ ਦੇ ਵਿੱਚ ਪੁੱਛਗਿੱਛ ਕੀਤੀ ਤੇ ਜਿਹੜਾ ਬੰਦੇ ਦਾ ਹੈਗੇ ਪਹਿਲਾਂ ਵੀ ਇਸ ਤੇ ਪਰਚੇ ਦਰਜ ਹੈਗੇ ਨੇ ਤੇ ਇਹਦੀ ਕਿਸੇ ਗੈਂਗ ਨਾਲ ਰਿਲੇਸ਼ਨ ਵੀ ਸੀਗੀ ਤੇ ਅਸੀਂ ਇੱਕ ਪ੍ਰिवेंट ਕੀਤਾ ਹੈ ਕ੍ਰਾਈਮ ਹੋਣ ਤੋਂ ਤੇ ਸਾਨੂੰ ਉਮੀਦ ਹੈ ਕਿ ਅਸੀਂ ਇਹ ਰਿਮਾਂਡ ਵੀ ਲਿੱਤਾ ਹੈਗਾ ਕਿ ਅੱਗੇ ਹੋਰ ਵੀ ਖੁਲਾਸੇ ਹੋਣਗੇ ਤੇ ਹੋਰ ਵੀ ਰਿਕਵਰੀ ਇਕਸਪੈਕਟਡ ਹੈ ਕਿਹੜੇ ਗੈਂਗਰ ਇਹਦਾ ਜੀ ਸਿਟੀ ਦੇ ਵਿੱਚ ਹੈਗੇ ਆ ਇਹ ਬੰਦੇ ਉਹ ਇਨਵੈਸਟੀਗੇਸ਼ਨ ਵਾਲੇ ਚੱਲ ਰਹੀ ਹੈ ਵੀ ਕੈਨ ਨਾਟ ਡਿਸਕਲੋਸ ਤੇ ਪਹਿਲਾਂ ਵੀ ਉਹਨਾਂ ਤੇ ਵੀ ਕਾਰਵਾਈਆਂ ਹੋਈਆਂ ਨੇ ਉਹਨਾਂ ਤੇ ਵੀ ਐਫ ਆਈ ਆਰ ਲਾਜ ਹੋ ਕੇ ਰਿਕਵਰੀਜ਼ ਹੋਈਆਂ ਨੇ ਤੇ ਇਹਦੇ ਵੀ ਪਹਿਲੇ ਤਿੰਨ ਪਰਚੇ ਦਰਜ ਹੈਗੇ ਨੇ ਤੇ ਉਸ ਨਿਤ ਸਨੇਚਿੰਗ ਦੇ ਪਰਚੇ ਦਰਜ ਹੈ ਜੀ ਤੇ ਅਸਲੀ ਐਕਟ ਵੀ ਪਹਿਲਾਂ ਪਰਚੇ ਦਰਜ ਹੈ ਜੀ ਅਸਲੀ ਨਾ ਵਾਰਦਾਤ ਕਰਨੀ ਸੀ ਜਾਇ ਨੇ ਜੀ ਜੀ ਇਹਦੀ ਰੈਵਲਰੀ ਸੀਗੀ ਵਾਰਦਾਤ ਕਰਨੀ ਸੀਗੀਆਂ ਨੇ ਜੀ ਤੋਂ ਪਹਿਲਾਂ ਵੀ ਇਹਨਾਂ ਦੀਆਂ ਲੜਾਈਆਂ ਝਗੜੇ ਚੱਲਦੇ ਹੈਗੇ ਨੇ ਉਹਨਾਂ ਦੇ ਵੀ ਆਪਸ 'ਚ ਇਹਨਾਂ ਦਾ ਕੋਈ ਤਸਲਬਾਜ਼ੀ ਚੱਲਦੀ ਸੀ ਉਹਦੇ ਕਰਕੇ ਹੀ ਇਹ ਵੈਪਨ ਲੈ ਕੇ ਆਇਆ ਸੀਗਾ ਤੇ ਇਹਨੇ ਕਾਰਵਾਈ ਨੂੰ ਅੰਜਾਮ ਦੇਣਾ ਸੀ ਉਹਦੇ ਕਰਕੇ ਅਸੀਂ ਲੋਕਲ ਫੋਰਮਾਂ ਦੇ ਵਿੱਚ ਵਾਰਦਾਤਾਂ ਦੇ ਵਿੱਚ ਨਵਾਂ ਨੋਨ ਜੀ ਜੀ ਪਹਿਲਾਂ 379 ਬੀ ਦਾ ਇਹਦੇ ਥਾਣਾ ਡਿਵੀਜ਼ਨ ਨੰਬਰ 3 'ਚ ਪਰਚਾ ਦਰਜ ਹੈ ਇੱਕ ਅਸਲਾ ਐਕਟ ਦੇ ਵਿੱਚ ਵੀ ਪਹਿਲਾਂ ਅਸਲਾ ਬਰਾਮਦ ਹੋਇਆ ਹੈ ਡਿਵੀਜ਼ ਇਹ ਲੈ ਕੇ ਜੀ ਯੂਪੀ ਦੇ ਵਿੱਚੋਂ ਆਈ ਸੀ ਬਰੇਲੀ ਬਰੇਲੀ ਜਗ੍ਹਾ ਦੇ ਵਿੱਚੋਂ ਜੀ ਇਹ ਦਸਤਾਰ ਬੰਦਾ ਮਾਂ ਜੀ ਹਾਂਜੀ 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 ਬਿਲਕੁਲ ਇਹਨੂੰ ਆਰਾਊਂਡ 12 ਤੋਂ 13 ਮਹੀਨੇ ਹੋ ਗਏ ਜੀ ਵਾਪਸ ਆਏ ਨੂੰ ਤੇ ਇਹ ਡੂਰਿੰਗ ਥਿਸ ਪੀਰੀਅਡ ਹੀ ਇਹ ਯੂਪੀ ਦੇ ਵਿੱਚ ਗਿਆ ਤੇ ਉਥੋਂ ਇਹ ਜਿਹੜਾ ਹੈਗਾ ਦੋ ਵੈਪਨ ਲੈ ਕੇ ਆਇਆ ਪਹਿਲੇ ਸਾਡੇ ਕੋਲ ਇੱਕ ਵੈਪਨ ਰਿਕਵਰ ਹੋਇਆ ਸੀ ਫਿਰ ਇਹਨੇ ਇਹਦੀ ਨਿਸ਼ਾਨਦੇਹੀ ਤੇ ਇੱਕ ਦੂਜਾ ਵੈਪਨ ਅਸਿਰ ਰਿਕਵਰ ਕੀਤਾ ਜੀ ਉਹਦੇ ਨਾਲ ਹੋਰ ਵੀ ਬੰਦੇ ਨੇ ਨਾ ਇਕੱਲੇ ਹੀ ਵਾਦਸਾ ਕੀਤਾ ਨਹੀਂ ਇਹਦੇ ਨਾਲ ਜਿਹੜਾ ਦੂਜਾ ਮਤਲਬ ਫਿਲਹਾਲ ਤਾਂ ਇਹ ਅਸੀਂ ਇੱਕੋ ਹੀ ਦੀ ਅਰੈਸਟ ਪਾਈ ਹੈ ਬਟ ਇਹਦੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੋ ਵੀ ਆਊਗਾ ਸਾਹਮਣੇ ਤੁਹਾਨੂੰ ਤੁਸੇ ਦੱਸ ਲਵਾਂਗੇ ਕਿੰਨੇ ਮੈਂ ਮੰਨ ਲਿੱਤਾਗੇ ਦੋ ਜਿੰਦਾਰੀ ਮੰਨ ਲਿੱਤਾਗੇ ਠੀਕ ਹੈ